जब वे आए तब उसने एलीआब पर दृष्टि करके सोचा, निश्चय ये जो यहोवा के मानने यहोवा के मानने है वही उसका यहोवा के सामने है वही उसका अभिषिक्त होगा। परंतु यहोवा ने शमूएल से कहा, ना तो उसके रूप पर दृष्टि कर और ना उसके कद की ऊंचाई पर, क्योंकि मैंने उसे अयोग्य जाना है। क्योंकि यहोवा का देखना मनुष्य का सा नहीं, मनुष्य का तो बाहर का रूप दिखता है, परंतु यहोवा की दृष्टि मन पर रहती है। तब यिशै ने अबीनादाब को बुलाकर शमूएल के सामने भेजा और उससे उसने कहा, यहोवा ने इसको भी नहीं चुना। फिर यिशै ने शम्मा को सामने भेजा, उसने कहा, यहोवा ने इसको भी नहीं चुना। इस प्रकार से यिशै ने अपने सात पुत्रों को शमूएल के सामने भेजा और शमूएल यिशै के यिशै से कहता है, हे यहोवा, इन्हें नहीं चुना। तब शमूएल ने कहा यिशै से, क्या सब लड़के आ गए? वह बोला, नहीं, छोटा तो रह गया और वह भेड़ बकरियों को चरा रहा है। शमूएल ने यिशै से कहा, उसे बुलावा भेज, क्योंकि जब तक वह ना यहाँ आए तब तक हम खाने को ना बैठेंगे। तब वह उसे बुलाकर भीतर लाया और उसको ला, उसकी तो लाली झलकती थी, उसके तो लाली झलकती और उसकी आंखें सुंदर और उसका रूप सुंडेल था। तब यहोवा ने कहा, उठकर इसका अभिषेक कर, यही है। तब शमूएल ने अपना तेल सींग लेकर उसके भाइयों के मध्य में उसका अभिषेक किया और उस दिन से लेकर भविष्य को यहोवा का आत्मा दाऊद पर बल से उतरता रहा। तब शमूएल उठकर रामा को चला गया।
ਸਭ ਬੋਲੇ ਆਮੇਨ, ਆਮੇਨ।
आमीन, आमीन।
ਧਿਆਨ ਨਾਲ ਸੁਣਿਓ ਇਸ ਵਚਨ ਨੂੰ ਕਲੀਸਿਆ, ਇਹ ਤੁਹਾਡੀ ਜ਼ਿੰਦਗੀ ਦੇ ਨਾਲ ਰਿਲੇਟਡ ਹੈ। ਰਾਜਾ ਸ਼ਾਉਲ ਪਰਮੇਸ਼ਰ ਦਾ ਅਭਿਸ਼ਿਕਤ ਜਨ, ਪਰਮੇਸ਼ਰ ਦਾ ਚੁਣਿਆ ਹੋਇਆ, ਜਿਹਤੇ ਪਰਮੇਸ਼ਰ ਦੀ ਯੋਜਨਾ ਸੀ ਕਿ ਉਹ ਇਜ਼ਰਾਈਲੀਆਂ ਦੀ ਅਗਵਾਈ ਕਰੇ, ਪਰ ਰਾਜਾ ਸ਼ਾਉਲ ਪਰਮੇਸ਼ਰ ਦੇ ਹੁਕਮਾਂ ਦੇ ਉੱਤੇ ਨਹੀਂ ਚੱਲਿਆ। ਉਹਨੇ ਪਰਮੇਸ਼ਰ ਦੇ ਵਚਨਾਂ ਨੂੰ ਤੁੱਛ ਸਮਝਿਆ, ਉਹਨੇ ਆਪਣੀਆਂ ਇੱਛਾਵਾਂ ਨੂੰ ਪੂਰਾ ਕੀਤਾ ਤੇ ਰਾਜਾ ਸ਼ਾਉਲ ਤੋਂ ਜਿਹੜਾ ਅਭਿਸ਼ੇਕ ਸੀ ਉਹ ਲੈ ਲਿੱਤਾ ਗਿਆ, ਕਿਉਂਕਿ ਪਰਮੇਸ਼ਰ ਹੁਣ ਖੁਸ਼ ਨਹੀਂ ਸੀ ਰਾਜਾ ਸ਼ਾਉਲ ਦੇ ਉੱਤੋਂ। ਤੇ ਪਰਮੇਸ਼ਰ ਨੇ ਚਾਹਿਆ ਕਿ ਹੁਣ ਇਹਦੀ ਜਗ੍ਹਾ ਤੇ ਮੈਂ ਕੋਈ ਹੋਰ ਅਭਿਸ਼ੇਕ ਦਾਸ ਨੂੰ ਖੜਾ ਕਰਾਂਗਾ, ਜਿਹੜਾ ਮੇਰਾ ਉਸ ਕੰਮ ਨੂੰ ਕਰੇ ਜਿਸ ਕੰਮ ਨੂੰ ਕਰਨ ਦੇ ਲਈ ਮੈਂ ਇਹਨੂੰ ਖੜਾ ਕਰਾਂਗਾ।
ਸ਼ਮੂਏਲ ਨਬੀ ਨੂੰ ਯਹੋਵਾ ਗੱਲ ਕਰਦਾ ਔਰ ਯਹੋਵਾ ਪਰਮੇਸ਼ਰ ਸ਼ਮੂਏਲ ਨਬੀ ਨੂੰ ਬੋਲਦਾ, ਇੱਥੋਂ ਨਿਕਲ ਕੇ ਉਸ ਨਗਰ ਵਿੱਚ ਜਾ ਜਿੱਥੇ ਯਸ਼ੇ ਦੇ ਪੁੱਤਰ ਨੇ, ਉਹਨਾਂ ਨੂੰ ਅਭਿਸ਼ੇਕ ਕਰ ਜਾ ਕੇ, ਉਹਨਾਂ ਦੇ ਵਿੱਚੋਂ ਇੱਕ ਹੋਵੇਗਾ ਜੋ ਮੇਰਾ ਚੁਣਿਆ ਹੋਇਆ ਹੋਵੇਗਾ। ਛੇ ਵਿੱਚ ਪੜਿਆ, जब वे आए तब उसने एलियाब पर दृष्टि करके सोचा, निश्चय ये तो यहोवा के सामने वही उसका अभिषिक्त होगा। परंतु यहोवा ने शमूएल से कहा, ना तो उसके रूप पर दृष्टि कर, ना उसके कद की ऊंचाई पर, क्योंकि मैंने इसे अयोग्य जाना, क्योंकि यहोवा का देखना मनुष्य का नहीं है। मनुष्य तो बाहर का रूप देखता है, परंतु यहोवा की दृष्टि मन पर रहती है। ਬਹੁਤ ਹੀ ਡੂੰਘਾ ਭਰਿਆ ਵਚਨ। ਜਦੋਂ ਸ਼ਮੂਏਲ ਗਿਆ ਉਸ ਨਗਰ ਦੇ ਵਿੱਚ, ਬੈਤਲਹਮ ਦੇ ਵਿੱਚ, ਪਤਾ ਕੀਤਾ ਯਸ਼ੇ ਦਾ ਘਰ ਕਿਹੜਾ, ਉਹ ਯਸ਼ੇ ਦੇ ਘਰ ਗਿਆ ਤੇ ਯਸ਼ੇ ਨੂੰ ਬੋਲਦਾ ਕਿ ਯਹੋਵਾ ਪਰਮੇਸ਼ਰ ਦਾ ਵਚਨ ਆ ਮੇਰੇ ਕੋਲ ਪਹੁੰਚਿਆ, ਮੈਂ ਇਸ ਵਚਨ ਨੂੰ ਲੈ ਕੇ ਤੁਹਾਡੇ ਘਰ ਆਇਆ, ਹੁਣ ਮੈਨੂੰ ਆਪਣੇ ਪੁੱਤਰਾਂ ਨਾਲ ਮਿਲਾ। ਤੇ ਸਭ ਤੋਂ ਵੱਡਾ ਪੁੱਤਰ ਜਦੋਂ ਸ਼ਮੂਏਲ ਨੂੰ ਮਿਲਦਾ ਤੇ ਸ਼ਮੂਏਲ ਬੜਾ ਦੇਖ ਕੇ ਹੈਰਾਨ ਹੋ ਜਾਂਦਾ ਵੱਡੇ ਪੁੱਤਰ ਦੇ ਵੱਲ। ਉਹਨੂੰ ਲੱਗਦਾ ਕਿ ਇਹੀ ਉਹ ਇਨਸਾਨ ਹੈ ਜਿਹਨੂੰ ਪਰਮੇਸ਼ਰ ਨੇ ਮਸਹ ਕਰਨ ਦੇ ਲਈ ਮੈਨੂੰ ਘੱਲਿਆ, ਇਹੀ ਉਹ ਚੁਣਿਆ ਹੋਣਾ ਪਰਮੇਸ਼ਰ ਦੇ ਵੱਲੋਂ, ਕਿਉਂਕਿ ਉਹ ਜਿਹੜਾ ਮੁੰਡਾ ਸੀ ਉਹ ਬੜਾ ਸੋਹਣਾ ਸੀ, ਉੱਚਾ ਲੰਬਾ ਜਵਾਨ ਸੀ। ਉਹਦੀ ਸਿਹਤ ਵੱਲ ਦੇਖ ਕੇ ਲੱਗਦਾ ਸੀ ਕਿ ਇਹੀ ਚੁਣਿਆ ਹੋਇਆ ਹੋ ਸਕਦਾ। ਉਹਦੀ ਸਿਹਤ ਇਦਾਂ ਦੀ ਸੀ ਕਿ ਹਰ ਇੱਕ ਨਾਲ ਲੜਾਈ ਲੜ ਕੇ ਉਹ ਜਿੱਤ ਸਕਦਾ ਸੀ। ਉਹ ਆਪਣੇ ਆਪ ਨੂੰ ਉਹਨੇ ਇਦਾਂ ਮੇਨਟੇਨ ਕੀਤਾ ਹੋਇਆ ਸੀ। ਇਸ ਲਈ ਉਹ ਵੀ ਭੁਲੇਖੇ ਵਿੱਚ ਪੈ ਗਿਆ। ਉਹਨੇ ਸੋਚਿਆ ਕਿ ਇਹੀ ਹੋ ਸਕਦਾ ਉਹ ਇਨਸਾਨ ਜਿਹਨੂੰ ਪਰਮੇਸ਼ਰ ਨੇ ਚੁਣ ਲਿਆ ਵਾ ਆਪਣੇ ਕੰਮਾਂ ਦੇ ਲਈ, ਆਪਣੀ ਮਹਿਮਾ ਦੇ ਲਈ। ਸ਼ਮੂਏਲ ਹਜੇ ਮਨ ਦੇ ਵਿੱਚ ਸੋਚ ਹੀ ਰਿਹਾ ਕਿ ਇਹੀ ਬੰਦਾ ਹੋਣਾ, ਇਹਦੇ ਉੱਤੇ ਜਾ ਕੇ ਮੈਂ ਤੇਲ ਉਂਡੇਲ ਦੇਣਾ। ਕਿਉਂਕਿ ਮਸਹ ਜਦੋਂ ਕੀਤਾ ਜਾਂਦਾ ਕਿਸੇ ਨੂੰ, ਪੁਰਾਣੇ ਨੇਮ ਦੇ ਵਿੱਚ ਇੱਕ ਸਿੰਗ ਲਈ ਜਾਂਦੀ ਸੀ, ਉਹਦੇ ਵਿੱਚ ਤੇਲ ਪਾਇਆ ਜਾਂਦਾ ਸੀ ਤੇ ਉਹ ਤੇਲ ਜਿਹਨੂੰ ਮਸਹ ਕਰਨਾ ਹੁੰਦਾ ਸੀ ਉਹ ਤੇ ਉਂਡੇਲਿਆ ਜਾਇਆ ਜਾਂਦਾ ਸੀ ਤੇ ਉਹਦੇ ਲਈ ਪ੍ਰਾਰਥਨਾ ਕਰ ਦਿੱਤੀ ਜਾਂਦੀ ਸੀ ਤੇ ਉਹ ਮਸਹ ਹੋ ਜਾਂਦਾ ਸੀ, ਉਹ ਤੇ ਮੋਹਰ ਲੱਗ ਜਾਂਦੀ ਸੀ ਕਿ ਇਹ ਇੱਕ ਅਭਿਸ਼ੇਕਤ ਜਨ ਹੈ। ਜਿੱਦਾਂ ਅੱਜ ਦੇ ਸਮੇਂ ਦੇ ਵਿੱਚ ਵੀ ਅਗਰ ਕਿਸੇ ਨੂੰ ਆਪਾਂ ਚਰਚ ਵਿੱਚ ਮਸਹ ਕਰਨਾ ਹੋਏ, ਕਿਸੇ ਨੂੰ ਕੋਈ ਲੀਡਰਸ਼ਿਪ ਦੇਣੀ ਆ ਜਾਂ ਚਰਚ ਲਈ ਕਿਸੇ ਨੂੰ prayer ਯੋਧਾ ਬਣਾਉਣਾ, ਤੇ ਅੱਜ ਵੀ ਅਸੀਂ ਕੀ ਕਰਦੇ ਆ? ਉਹਨੂੰ ਮਸਹ ਕਰਦੇ ਆ, ਉਹਨੂੰ ਅਨੋਇੰਟ ਕਰਦੇ ਆ।
ਅਨੋਇੰਟਿੰਗ ਆਇਲ ਲੈ ਕੇ, ਅਨੋਇੰਟਿੰਗ ਆਇਲ ਦਾ ਮਤਲਬ ਅਭਿਸ਼ੇਕ ਕੀਤਾ ਹੋਇਆ ਤੇਲ। ਤੁਸੀਂ ਬਹੁਤ ਸਾਰੇ ਲੋਕੀ ਸਾਡੇ ਕੋਲ ਲੈ ਕੇ ਆਉਂਦੇ ਹੋ ਤੇਲ ਨੂੰ, ਤੇ ਅਸੀਂ ਕੀ ਕਰਦੇ ਆ? ਮਸਾ ਕਰ ਦਿੰਦੇ ਯਿਸੂ ਨਾਮ ਦੇ ਵਿੱਚ। ਜਦੋਂ ਤੁਸੀਂ ਆਪਣੇ ਸਰੀਰਾਂ ਤੇ ਨੂੰ ਲਾਉਂਦੇ ਹੋ, ਤੁਹਾਡੇ ਸਰੀਰ ਚੰਗੇ ਹੋ ਜਾਂਦੇ ਆ। ਘਰਾਂ 'ਚ ਲਾਉਂਦੇ ਹੋ, ਤੁਹਾਡੇ ਘਰਾਂ 'ਚ ਦੁਸ਼ਟ ਆਤਮਾ ਬਾਹਰ ਜਾਂਦੀਆਂ ਨੇ ਨਿਕਲ ਕੇ। ਉਹ ਅਭਿਸ਼ੇਕਤ ਆਇਲ ਜਦੋਂ ਕਿਸੇ ਨੂੰ ਅਸੀਂ ਮਸਾ ਕਰਦੇ ਹਾਂ ਤੇ ਅਸੀਂ ਉਸ ਅਭਿਸ਼ੇਕ ਨਾਲ ਆਇਲ ਨਾਲ ਕੀ ਕਰਦੇ ਹਾਂ? ਉਹਨੂੰ ਮਸਾ ਕਰ ਦਿੰਦੇ ਹਾਂ ਕਿ ਅੱਜ ਤੋਂ ਤੇਰੇ ਉੱਤੇ ਪਰਮੇਸ਼ਰ ਦਾ ਮਸਾ ਆ ਚੁੱਕਿਆ, ਅੱਜ ਤੋਂ ਤੂੰ ਪਰਮੇਸ਼ਰ ਦਾ ਕੰਮ ਕਰਨ ਦੇ ਲਈ ਠਹਿਰਾਇਆ ਜਾ ਚੁੱਕਿਆ। ਹੁਣ ਤੇਰੇ ਕੁਝ ਦਾਇਰੇ ਨੇ, ਤੂੰ ਉਹਨਾਂ ਦਾਇਰਿਆਂ ਤੋਂ ਬਾਹਰ ਨਹੀਂ ਜਾ ਸਕਦਾ, ਕਿਉਂਕਿ ਤੂੰ ਖਾਸ ਆ ਹੁਣ ਪ੍ਰਭੂ ਦੇ ਲਈ। ਤੂੰ ਨੋਰਮਲ ਇੱਕ ਵਿਸ਼ਵਾਸੀ ਨਹੀਂ ਆ, ਬਲਕਿ ਹੁਣ ਤੂੰ ਇੱਕ ਖਾਸ ਜਨ ਬਣ ਗਿਆ, ਤੂੰ ਚੁਣਾ ਹੋਇਆ ਬਣ ਗਿਆ, ਪਰਮੇਸ਼ਰ ਦੀ ਸੇਵਾ ਕਰਨ ਵਾਲਾ ਬਣ ਗਿਆ। ਅਨੋਇੰਟ ਕਰਨਾ ਇੱਕ ਨਿਸ਼ਾਨੀ ਸੀ, ਅਭਿਸ਼ੇਕ ਸੀ ਜਿਹੜਾ ਉੱਤੇ ਉੱਤੇ ਉਂਡੇਲਿਆ ਜਾਂਦਾ ਸੀ। ਇਸੇ ਤਰ੍ਹਾਂ ਜਦੋਂ ਸ਼ੈਮੂਅਲ ਗਿਆ ਤੇ ਸ਼ੈਮੂਅਲ ਨੇ ਵੇਖ ਕੇ ਉਸ ਮੁੰਡੇ ਵੱਲ ਕਿ ਇਹੀ ਹੋ ਸਕਦਾ ਜਿਹਨੂੰ ਪਰਮੇਸ਼ਰ ਨੇ ਭੇਜਿਆ ਮੈਨੂੰ ਕਿ ਇਹਨੂੰ ਮਸਾ ਕਰਕੇ ਆ, ਆਪਣੇ ਮਨ ਵਿੱਚ ਸੋਚ ਰਿਹਾ ਹੋਏਗਾ। ਤੇ ਯਹੋਵਾ ਪਰਮੇਸ਼ਰ ਨੇ ਸ਼ੈਮੂਅਲ ਨਾਲ ਗੱਲ ਕੀਤੀ। ਕਹਿ- ਕੀ ਕਹਿੰਦਾ? परंतु यहोवा ने शमूएल से कहा, ना तू उसके रूप पर दृष्टि कर। ਪਰਮੇਸ਼ਰ ਕਹਿੰਦਾ ਸ਼ੈਮੂਅਲ ਨੂੰ ਕਿ ਸ਼ੈਮੂਅਲ, ਇਹਦੇ ਰੂਪ ਵੱਲ ਨਾ ਦੇਖੀ ਕਿ ਤੈਨੂੰ ਲੱਗੇ ਸਭ ਰੂਪ ਵੱਲ ਵੇਖ ਕੇ ਕਿ ਖਰੇ ਮੇਰੇ ਚੁਣਿਆ ਹੋਇਆ, ਇਹਦੇ ਰੂਪ ਵੱਲ ਨਾ ਵੇਖੀ, ਨਾ ਉਹਦੇ ਕੱਦ ਦੀ ਲੰਬਾਈ ਵੱਲ ਵੇਖੀ ਕਿ ਇਹ ਕਿੱਡਾ ਲੰਬਾ, ਕਿਉਂਕਿ ਮੈਨੇ ਉਸੇ ਅਯੋਗਿਆ ਜਾਣਾ ਹੈ। ਕਹਿੰਦਾ ਮੇਰੇ ਨਜ਼ਰਾਂ ਦੇ ਵਿੱਚ ਇਹ ਸਿੱਧ ਇਨਸਾਨ ਨਹੀਂ ਆ, ਮੇਰੇ ਨਜ਼ਰਾਂ ਦੇ ਵਿੱਚ ਇਹ ਸਾਫ਼ ਨਹੀਂ ਆ। ਬੇਸ਼ੱਕ ਕੱਦ ਦਾ ਲੰਬਾ ਵਾ, ਇਹ ਸੋਹਣਾ ਤੇ ਸੁਨੱਖਾ ਵਾ, ਪਰ ਮੇਰੀ ਨਜ਼ਰਾਂ ਦੇ ਵਿੱਚ ਇਹ ਸਾਫ਼ ਨਹੀਂ ਮੰਨਿਆ ਗਿਆ, ਇਹਦੇ ਵਿੱਚ ਕਮੀਆਂ ਪਾਈਆਂ ਗਈਆਂ ਨੇ। ਇਸ ਲਈ ਯਹੋਵਾ ਕਾ ਦੇਖਣਾ ਮਨੁੱਖ ਕਾ ਨਹੀਂ। ਕਹਿੰਦਾ ਤੂੰ ਤੇ ਬਾਹਰਲੀ ਅੱਖਾਂ ਨਾਲ ਵੇਖ ਲਿਆ ਕਿ ਇਹ ਬੰਦਾ ਸੋਹਣਾ ਵਾ, ਜਵਾਨ ਹੈ ਤੇ ਪਰਮੇਸ਼ਰ ਵੱਲੋਂ ਚੁਣਿਆ ਹੋਏਗਾ। ਤੂੰ ਤੇ ਮਨੁੱਖਾਂ ਦੀ ਅੱਖਾਂ ਨਾਲ ਵੇਖ ਲਿਆ। ਜਦੋਂ ਅਸੀਂ ਕਿਸੇ ਨੂੰ ਬਾਹਰਲੇ ਬੰਦੇ ਨੂੰ ਦੇਖਦੇ ਹਾਂ, ਪਹਿਲੀ ਵਾਰੀ ਦੇਖਦੇ ਹਾਂ, ਅਸੀਂ ਬੜੇ ਪ੍ਰਭਾਵਿਤ ਹੁੰਦੇ ਹਾਂ ਕਿ ਹਾਂ, ਇਸ ਬੰਦੇ ਦੇ ਕੋਲ ਨਾ ਬੜੀ ਪਾਵਰ ਹੋ ਸਕਦੀ ਹੈ, ਬੜਾ ਸੂਝਵਾਨ ਤੇ ਬੁੱਧੀਮਾਨ ਹੋ ਸਕਦਾ। ਸਾਡੀ ਮਨੁੱਖਾਂ ਦੀ ਨਜ਼ਰ ਇਦਾਂ ਦੀ ਆ, ਪਰ ਪਰਮੇਸ਼ਰ ਦੀ ਨਜ਼ਰ ਇਦਾਂ ਦੀ ਨਹੀਂ ਆ। ਪਰਮੇਸ਼ਵਰ ਕਿਸੇ ਦੇ ਕੱਦ ਕਾਠ ਨੂੰ ਦੇਖ ਕੇ ਨਿਰਣਾ ਨਹੀਂ ਕਰਦੇ ਕਿ ਇਹ ਬੰਦਾ ਪਾਕ ਤੇ ਪਵਿੱਤਰ ਹੈ। ਅਸੀਂ ਕਿਸੇ ਦੇ ਕੱਦ ਕਾਠ ਨੂੰ ਦੇਖ ਕੇ, ਉਹਦਾ ਬੈਂਕ ਬੈਲੈਂਸ ਦੇਖ ਕੇ ਅਸੀਂ ਇਹ ਨਿਰਣਾ ਲਾ ਦਿੰਦੇ ਹਾਂ ਕਿ ਇਹ ਬੰਦੇ ਕੋਲ ਬੜਾ ਕੁਛ ਹੈ। ਅਸੀਂ ਮਨੁੱਖਾਂ ਦੀ ਦ੍ਰਿਸ਼ਟੀ ਨਾਲ ਦੇਖਦੇ ਹਾਂ, ਪਰ ਅੰਦਰੋਂ ਹੁੰਦਾ ਕੁਝ ਵੀ ਨਹੀਂ। ਅੰਦਰੋਂ ਇਨਸਾਨ ਖਾਲੀ ਹੁੰਦਾ। ਅਸੀਂ ਉਹਦੇ ਕੱਪੜੇ ਲੀੜੇ ਤੋਂ ਜੱਜ ਕਰ ਲੈਂਦੇ ਹਾਂ, ਉਹਦੇ ਉੱਠਣ ਬੈਠਣ ਤੋਂ ਜੱਜ ਕਰਕੇ ਉਹਨੂੰ ਕਹਿ ਵੇਖ ਲੈਂਦੇ ਹਾਂ ਕਿ ਬੰਦਾ ਬੜਾ ਸਾਊ ਹੈ ਬਈ, ਪਰ ਅੰਦਰ ਉਹਦੇ ਕੁਛ ਵੀ ਨਹੀਂ ਆ। ਸਾਊ ਵਾਲੇ ਉਹਨਾਂ ਤੁਸੀਂ ਬੈਠੋਗੇ, ਚਾਰ ਦਿਨ ਰਹੋਗੇ, ਤੁਹਾਡੇ ਨਾਲ ਘੁਲੇਗਾ ਮਿਲੇਗਾ, ਫੇਰ ਤੁਹਾਨੂੰ ਪਤਾ ਲੱਗੇਗਾ ਕਿ ਨਹੀਂ, ਮੇਰੀ ਨਜ਼ਰ ਧੋਖਾ ਖਾ ਗਈ, ਇਹ ਬੰਦਾ ਤੇ ਕੁਛ ਵੀ ਨਹੀਂ ਨਿਕਲਿਆ। ਇਸੇ ਤਰ੍ਹਾਂ ਪਰਮੇਸ਼ਵਰ ਸ਼ਮੂਏਲ ਨੂੰ ਕਹਿੰਦਾ, ना तो उसके रूप पर दृष्टि कर, ना उसे कद की ऊंचाई पर, क्योंकि मैंने इसे अयोग्य जाना। क्योंकि यहोवा का देखना मनुष्य का नहीं, मनुष्य तो बाहर का रूप देखता है। ਅਸੀਂ ਕੀ ਦੇਖਦੇ ਹਾਂ? ਬਾਹਰ ਦਾ ਰੂਪ, ਉਹਦਾ ਬੈਂਕ ਬੈਲੈਂਸ, ਉਹਦੀ ਗੱਡੀ ਦੇਖਦੇ ਹਾਂ, ਉਹਦਾ ਸੋਹਣਾ ਕੱਦ ਕਾਠ ਦੇਖਦੇ ਹਾਂ, ਅਸੀਂ ਬਾਹਰਲਾ ਰੂਪ ਦੇਖਦੇ ਹਾਂ, परंतु यहोवा की दृष्टि मन पर रहती है। Hallelujah, hallelujah. ਯਹੋਵਾ ਦੀ ਅੱਖ ਕਿਹਦੇ ਤੇ ਰਹਿੰਦੀ ਆ? ਮਨ ਦੇ ਉੱਤੇ। ਕਿਉਂਕਿ ਵਚਨ ਕਹਿੰਦਾ ਯਹੋਵਾ ਦਿਲਾਂ ਅਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਵਰ ਹੈ। ਮਨੁੱਖ ਕਿਸੇ ਦੇ ਦਿਲ ਨੂੰ, ਉਹਦੇ ਮਨ ਦੀ ਗੱਲ ਨੂੰ ਨਹੀਂ ਜਾਣ ਸਕਦਾ। ਹੁਣ ਮੈਂ ਨਹੀਂ ਜਾਣ ਸਕਦੀ ਤੁਸੀਂ ਆਪਣੇ ਮਨਾਂ ਵਿੱਚ ਕੀ ਪਾਲ ਕੇ ਬੈਠੇ ਹੋ ਮੇਰੇ ਪ੍ਰਤੀ, ਮੈਨੂੰ ਨਹੀਂ ਪਤਾ, ਪਰ ਪਰਮੇਸ਼ਰ ਨੂੰ ਪਤਾ ਕਿ ਤੁਸੀਂ ਮੈਨੂੰ ਕਿਸ ਦ੍ਰਿਸ਼ਟੀ ਨਾਲ ਦੇਖਦੇ ਹੋ, ਤੁਸੀਂ ਕਿਸ ਨਜ਼ਰ ਨਾਲ ਮੈਨੂੰ ਤੱਕ ਰਹੇ ਹੋ, ਇਹ ਪਰਮੇਸ਼ਰ ਜਾਣਦੇ ਨੇ। ਅਗਰ ਤੁਸੀਂ ਇੱਥੇ ਬੈਠੇ ਹੋਏ ਨਾ, ਤੁਸੀਂ ਵਚਨ ਨੂੰ ਸੁਣ ਰਹੇ ਹੋ, ਨਹੀਂ ਸੁਣ ਰਹੇ ਹੋ, ਇਹ ਪਰਮੇਸ਼ਰ ਤੁਹਾਨੂੰ ਜਾਂਚ ਰਿਹਾ, ਦੇਖ ਰਿਹਾ। ਮੈਂ ਨਹੀਂ, ਮੈਂ ਤੇ ਆਪਣਾ ਕੰਮ ਕਰ ਰਹੀ ਹਾਂ। ਜਿੱਦਾਂ ਸ਼ੈਮੂਅਲ ਕਰਨ ਆਇਆ ਸੀ, ਮੈਂ ਵੀ ਸ਼ੈਮੂਅਲ ਦੀ ਤਰ੍ਹਾਂ ਆਪਣਾ ਕੰਮ ਕਰ ਰਹੀ ਹਾਂ। ਮੈਨੂੰ ਜੋ ਆਗਿਆ ਦਿੱਤੀ ਗਈ, ਮੈਂ ਉਸ ਆਗਿਆ ਨੂੰ ਲੈ ਕੇ ਆਈ ਹਾਂ। ਹੁਣ ਤੁਸੀਂ ਕੀ ਕਰਦੇ ਹੋ? ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ, ਇਹ ਖੁਦਾਵੰਦ ਹੀ ਜਾਣਦੇ ਨੇ, ਕਿਉਂਕਿ ਉਹ ਮਨਾਂ ਦੀ ਜਾਂਚਣ ਵਾਲਾ ਪਰਮੇਸ਼ਵਰ ਹੈ। ਇਨਸਾਨ ਜੁ- ਜੁਗਤੀਆਂ ਬਣਾਉਂਦਾ, ਪਲੈਨਿੰਗ ਬਣਾਉਂਦਾ, ਇਸ ਬੰਦੇ ਨਾਲ ਇਦਾਂ ਕਰ ਦੇਣਾ, ਇਸ ਬੰਦੇ ਨਾਲ ਇਦਾਂ ਕਰ ਦੇਣਾ। ਇਨਸਾਨ ਆਪਣੀਆਂ ਮਨੁੱਖ ਦੀਆਂ ਧਾਰਨਾਵਾਂ ਦੇ ਨਾਲ ਉਹਨਾਂ ਚੀਜ਼ਾਂ ਨੂੰ ਗੰਢ ਦਿੰਦਾ, ਪਰ ਪਰਮੇਸ਼ਰ ਉਹਨਾਂ ਗੰਢੀਆਂ ਹੋਈਆਂ ਚੀਜ਼ਾਂ ਨੂੰ ਤੋੜ ਦਿੰਦਾ, ਕਿਉਂਕਿ ਪਰਮੇਸ਼ਰ ਜਾਣਦਾ ਕਿ ਇਹਦੀ ਧਾਰਨਾ ਕਿਸੇ ਦੇ ਪ੍ਰਤੀ ਕੀ ਆ, ਕਿਉਂਕਿ ਪਰਮੇਸ਼ਰ ਹੀ ਮਨਾਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ। ਇਸ ਲਈ ਪਰਮੇਸ਼ਰ ਹੁਣ ਦਾਊਦ ਦੇ ਵੱਡੇ ਭਰਾ ਨੂੰ ਜਾਣ ਗਿਆ ਸੀ ਕਿ ਇਹ ਸਹੀ ਨਹੀਂ ਹੈ ਬੰਦਾ, ਜੇ ਇਹਦੇ ਹੱਥ ਵਿੱਚ ਰਾਜ ਭਾਗ ਦੇ ਦਿੱਤਾ ਜਾਏਗਾ, ਇਹ ਦੁਰਵਰਤੋਂ ਕਰੇਗਾ ਉਹਦੀ, ਇਹ ਸਹੀ ਇਸਤੇਮਾਲ ਨਹੀਂ ਕਰੇਗਾ, ਇਹ ਘਮੰਡੀ ਹੋ ਜਾਏਗਾ, ਕਿਉਂਕਿ ਇਹਦਾ ਆਲਰੇਡੀ ਕੱਦ ਕਾਠ ਵੱਡਾ।
ਤੇ ਇਹ ਘਮੰਡੀ ਹੋ ਜਾਏਗਾ। ਪਰਮੇਸ਼ਰ ਸਭ ਜਾਣਦੇ ਨੇ। ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਰ ਸਾਡੀ ਰਗ ਰਗ ਤੋਂ ਵਾਕਫ ਹੈ ਕਿ ਅਸੀਂ ਕਿੱਥੇ ਡਿੱਗ ਸਕਦੇ ਹਾਂ, ਸਾਨੂੰ ਕਿਹੜੀ ਚੀਜ਼ ਸਾਨੂੰ ਸੁੱਟ ਸਕਦੀ ਹੈ। ਅਗਰ ਕੋਈ ਵਿਅਭਿਚਾਰੀ ਹੈ ਨਾ, ਤੇ ਪਰਮੇਸ਼ਰ ਨੂੰ ਪਤਾ ਹੈ ਕਿ ਇਹਦੀ ਕਮਜ਼ੋਰੀ ਵਿਅਭਿਚਾਰ ਕਰਨਾ, ਇਹ ਕਿੱਥੇ ਡਿੱਗ ਸਕਦਾ। ਉਸੇ ਜਗ੍ਹਾ ਤੇ ਪਰਮੇਸ਼ਰ ਸਾਨੂੰ ਰੋਕੇਗਾ ਜਾਣ ਦੇ ਲਈ। ਵੈਰੀ ਨੂੰ ਵੀ ਪਤਾ ਵਾ ਕਿ ਇਹ ਬੰਦਾ ਵਿਅਭਿਚਾਰੀ ਆ, ਇਹਦੀ ਨਜ਼ਰ ਬੁਰੀ ਆ, ਤੇ ਬਾਰ-ਬਾਰ ਵੈਰੀ ਉੱਥੇ ਲੈ ਕੇ ਜਾਊਗਾ ਜਿੱਥੇ ਮੇਲਾ ਲੱਗਿਆ ਹੋਊਗਾ, ਜਿੱਥੇ ਕਿਸੇ ਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਆ, ਉੱਥੇ ਉਹ ਲੈ ਕੇ ਜਾਊਗਾ ਤਾਂ ਕਿ ਇਹਦੀਆਂ ਅੱਖਾਂ ਫਿਰ ਤੋਂ ਗੰਦੀਆਂ ਹੋ ਜਾਣ। ਪਰਮੇਸ਼ਰ ਸਾਡੇ ਮਨਾਂ ਦੀਆਂ ਜਾਂਚਣ ਵਾਲਾ ਪਰਮੇਸ਼ਰ ਹੈ। ਇੱਥੇ ਦਾਊਦ ਦਾ ਜਿਹੜਾ ਵੱਡਾ ਭਰਾ ਸੀ, ਪ੍ਰਭੂ ਜਾਣਦਾ ਸੀ ਉਹਦੇ ਬਾਰੇ। ਇਸ ਲਈ ਸ਼ੈਮਲ ਨੂੰ ਕਹਿੰਦਾ ਕਿ ਸ਼ੈਮਲ, ਤੇਰੀ ਅੱਖ ਹੋ ਸਕਦੀ ਹੈ ਮਨੁੱਖਾਂ ਨੂੰ ਦੇਖਣ ਵਾਲੀ, ਪਰ ਮੈਂ ਪਰਮੇਸ਼ਵਰ ਹੈ, ਮੈਂ ਜਾਣਦਾ ਕਿ ਇਹਦੇ ਮਨ ਵਿੱਚ ਕੀ ਚੱਲਦਾ।